ਮਾਨ ਸਰਕਾਰ ਸਰਪੰਚਾਂ ਤੋਂ ਧੱਕੇ ਦੇ ਨਾਲ ਪੈਸੇ ਮੰਗ ਰਹੀ ਹੈ ਤੇ ਸਰਪੰਚ ਇਸ ਗੱਲ ਤੋਂ ਔਖੇ ਹੋ ਚੁੱਕੇ ਹੈ। ਕਿਉਂ ਪੈਸੇ ਮੰਗੇ ਜਾ ਰਹੇ ਨੇ? ਮਾਨ ਸਰਕਾਰ ਕਿਵੇਂ ਪੰਜਾਬ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਫਸਾਉਣ ਜਾ ਰਹੀ ਹੈ, ਇਸ ਬਾਰੇ ਗੱਲ ਕਰਦੇ ਆ। ਇਸ ਬਾਰੇ ਸਰਪੰਚਾਂ ਦੇ ਕੀ ਖਦਸ਼ੇ ਆ, ਉਹ ਵੀ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਚੁਟਕੀਆਂ ਵਜਾ ਕੇ ਕਹਿੰਦੇ ਸੀ ਕਿ ਮੈਂ ਫਲਾਨਾ ਹਜ਼ਾਰ ਕਰੋੜ ਰੁਪਈਆ ਰੇਤਾ ਚੋਂ ਲੈ ਆਉਣਾ, ਧਮਕਾਨਾ ਐਕਸਾਈਜ਼ ਚੋਂ ਤੇ ਫਲਾਨਾ ਕਿਤਿਓਂ ਤੇ ਕਿਤਿਓਂ, ਪਤਾ ਨਹੀਂ ਉਹਦੇ ਨੇੜੇ ਤੇੜੇ ਵੀ ਨਹੀਂ ਅੱਪੜੀ ਇਹ ਸਰਕਾਰ। ਖੈਰ, ਹੁਣ ਸਰਕਾਰੀ ਖਜ਼ਾਨੇ ਨੂੰ ਹੁਲਾਰਾ ਦੇਣ ਦੇ ਮਕਸਦ ਦੇ ਨਾਲ ਲੱਗਦਾ ਇੰਜ ਹੈ ਕਿ ਪੰਜਾਬ ਦੇ ਪਿੰਡਾਂ ਦਾ ਸਰਪੰਚਾਂ ਦੀ ਤੇ ਸਿੱਧਮ ਤੌਰ ਦੇ ਉੱਤੇ ਪਿੰਡਾਂ ਦੇ ਲੋਕਾਂ ਦੀ ਸੰਘੀ ਕੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਨੇ ਫਰਲਾ ਜਾਰੀ ਕੀਤਾ, ਜਿਸ ਫਰਲੇ ਦੇ ਮੁਤਾਬਕ ਹੁਣ ਜਿਹੜੇ ਵਾਟਰ ਵਰਕਸ ਪਿੰਡਾਂ 'ਚ ਚੱਲਦੇ ਆ, ਯਾਨੀ ਕਿ ਪਾਣੀ ਵਾਲੀਆਂ ਮੋਟਰਾਂ ਟੈਂਕੀਆਂ ਜਿਹੜੀਆਂ ਚੱਲਦੀਆਂ ਨੇ, ਉਹਨਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹਦਾ ਬਕਾਇਆ ਮੰਗ ਲਿਆ ਗਿਆ ਹੈ। ਉਹ ਬਕਾਇਆ ਕੋਈ ਹਜ਼ਾਰ ਦੋ ਹਜ਼ਾਰ ਨਹੀਂ, ਬਹੁਤ ਸਾਰੇ ਪਿੰਡਾਂ ਦਾ ਉਹ ਬਕਾਇਆ ਲੱਖਾਂ 'ਚ ਹੈ, ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਬਾਈ ਲੱਖ, ਅਠਾਈ ਲੱਖ, ਪੰਜਾਹ ਹਜ਼ਾਰ, ਇਸ ਤਰ੍ਹਾਂ ਨਾਲ ਉਹ ਬਕਾਇਆ ਹਾਲੇ ਵੀ ਲੋਕਾਂ ਦਾ ਖੜਾ ਹੈ ਤੇ ਉਹ ਹੁਣ ਸਰਕਾਰ ਨੇ ਮੰਗ ਲਿਆ ਹੈ। ਸਰਕਾਰ ਨੇ ਉਸ ਵੇਲੇ ਮੰਗਿਆ ਜਦੋਂ ਸਰਕਾਰ ਜਿਹੜੀ ਹੈ ਇੱਕ ਵੇਲੇ ਇੱਕ ਇੱਕ ਹਜ਼ਾਰ ਰੁਪਈਆ, ਗਿਆਰਾਂ ਗਿਆਰਾਂ ਸੌ ਜੋ ਵੀ ਔਰਤਾਂ ਨੂੰ ਦੇਣ ਦੀ ਗੱਲ ਕਹਿ ਰਹੀ ਹੈ ਤੇ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਲੈ ਕੇ ਆਈ ਹੈ। ਦੂਜੇ ਪਾਸੇ ਪੀਣ ਵਾਲੇ ਪਾਣੀ ਦੇ ਪੈਸੇ ਮੰਗੇ ਜਾ ਰਹੇ ਨੇ, ਪੀਣ ਵਾਲੇ ਪਾਣੀ ਦੇ ਬਿੱਲਾਂ ਦੇ ਪੈਸੇ ਮੰਗੇ ਜਾ ਰਹੇ ਨੇ। ਇਸ ਨੂੰ ਲੈ ਕੇ ਮੈਂ ਇੱਕ ਸਰਪੰਚ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਮਸਲਾ ਹੈ ਕੀ ਅਸਲ ਦੇ ਵਿੱਚ। ਦਰਅਸਲ ਪੰਜਾਬ ਨੂੰ ਜਿਹੜੇ ਵਿੱਤ ਕਮਿਸ਼ਨ, ਪੰਦਰਵੇਂ ਵਿੱਤ ਕਮਿਸ਼ਨ ਦਾ ਜਿਹੜਾ ਪੈਸਾ ਮਿਲਿਆ, ਸਰਕਾਰ ਚਾਹੁੰਦੀ ਹੈ, ਭਗਵੰਤ ਮਾਨ ਸਰਕਾਰ ਚਾਹੁੰਦੀ ਹੈ ਕਿ ਵਿੱਤ ਕਮਿਸ਼ਨ ਦੇ ਪੈਸਿਆਂ ਚੋਂ ਤੁਸੀਂ ਇਹ ਬਿੱਲ ਭਰ ਦਿਓ। ਦੇਖੋ, ਇਹ ਕਾਰਸਤਾਨੀ ਤਾਂ ਬਿਊਰੋਕ੍ਰੇਸੀ ਦੀ ਹੈ ਜਾਂ ਫਿਰ ਦਿੱਲੀਓਂ ਆਏ ਸਲਾਹਕਾਰਾਂ ਦੀ ਹੈ ਕਿ ਇਹ ਬਿੱਲ ਭਰ ਦਿਓ, ਇਹ ਬਿੱਲ ਭਰ ਕੇ ਤੁਸੀਂ ਜਿਹੜਾ ਉਹ ਵਿੱਤ ਕਮਿਸ਼ਨ ਦੇ ਪੈਸਿਆਂ ਚੋਂ ਤੁਸੀਂ ਇਹ ਬਿੱਲ ਤਾਰ ਦਿਓ। ਲਗਭਗ ਕਿਹਾ ਜਾਂਦਾ ਹੈ ਕਿ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਉਹ ਇਕੱਠਾ ਹੋਣਾ ਇੱਕ ਜ਼ਿਲ੍ਹੇ ਚੋਂ। ਐਸਟੀਮੇਟਡ ਜੇ ਮੈਂ ਉਸ ਸਰਪੰਚ ਦੀ ਗੱਲ ਮੰਨਾਂ ਤਾਂ ਉਹਦੇ ਮੁਤਾਬਕ ਪੱਚੀ ਛੱਬੀ ਕਰੋੜ ਰੁਪਈਆ ਇੱਕ ਜ਼ਿਲ੍ਹੇ ਚੋਂ ਜਾਣਾ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਹਾਣੀ ਕਿੱਥੇ ਜਾ ਕੇ ਖੜਨੀ ਹੈ। ਇੰਨਾ ਬਕਾਇਆ ਪਿਆ ਵੀ ਹੈ। ਪਰ ਇਸ ਤੋਂ ਪਹਿਲਾਂ ਜਦੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਥੋੜੇ ਅੰਤਰਾਲ ਦੀ ਜਿਹੜੀ ਸਰਕਾਰ ਸੀਗੀ, ਉਹਨੇ ਸਮੁੱਚੇ ਪਾਣੀਆਂ ਦੇ ਟੈਂਕੀਆਂ ਦੇ ਬਿੱਲਾਂ ਦੇ ਉੱਤੇ ਜਿਹੜਾ ਉਹ ਲਕੀਰ ਫੇਰ ਕੇ ਸਾਫ਼ ਕਰ ਦਿੱਤੇ ਸੀ ਤੇ ਅੱਗੇ ਤੋਂ ਵੀ ਜਿਹੜਾ ਕਿਹਾ ਸੀ ਕਿ ਬਿੱਲ ਮਾਫ ਰਹਿਣਗੇ। ਪਰ ਹੁਣ ਸਰਕਾਰ, ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਚਾਰ ਸਾਲਾਂ ਦਾ ਬਕਾਇਆ, ਉਹਦੇ ਵਿੱਚ ਜਿਹੜਾ ਚੰਨੀ ਹੋਰਾਂ ਤੋਂ ਮਾਫ ਕਰਨ ਤੋਂ ਬਾਅਦ ਦਾ ਵੀ ਜਿਹੜਾ ਆ ਰਿਹਾ ਹੈ ਬਿੱਲ, ਉਹ ਵੀ ਜੋੜ ਕੇ ਕਿਹਾ ਜਾਂਦਾ ਹੈ ਕਿ ਭਰਾ ਰਹੀ ਹੈ। ਸਰਪੰਚਾਂ ਨੂੰ ਖਦਸ਼ੇ ਕੀ ਨੇ? ਇੱਕ ਤਾਂ ਸਰਪੰਚਾਂ ਤੇ ਅਫਸਰ ਦਬਾਅ ਬਣਾ ਰਹੇ ਆ। ਉਹ ਕਹਿੰਦੇ ਕਿ ਆਹ ਦੇਖੋ ਚਿੱਠੀ ਆਈ ਪਈ ਹੈ, ਅਸੀਂ ਕੀ ਕਰੀਏ? ਉਹ ਕਹਿੰਦੇ ਕਿ ਜੇ ਤੁਸੀਂ ਇਹ ਬਿੱਲ ਨਹੀਂ ਭਰੋਗੇ, ਇਹ ਬਕਾਇਆ ਨਹੀਂ ਭਰੋਗੇ, ਤੁਹਾਡੇ ਜਿਹੜੇ ਬਾਕੀ ਪੈਸੇ ਆ ਉਹ ਰੋਕ ਲਾਂਗੇ। ਮੰਨ ਲਓ ਕਿਸੇ ਨੇ ਗਲੀਆਂ ਬਣਾਈਆਂ ਨੇ, ਕਿਸੇ ਨੇ ਨਾਲੀਆਂ ਪੱਕੀਆਂ ਕਰਾਈਆਂ ਨੇ, ਕਿਸੇ ਨੇ ਸੀਵਰੇਜ ਦਾ ਕੰਮ ਕਰਾਇਆ, ਕਿਸੇ ਨੇ ਛੱਪੜ ਸਾਫ਼ ਕਰਾਇਆ, ਜਿਹੜੇ ਉਹ ਸਾਰੇ ਨੇ ਉਹ ਅਸੀਂ ਰੋਕ ਲਾਂਗੇ ਜਿੰਨਾ ਟਾਈਮ ਤੁਸੀਂ ਇਹ ਨਹੀਂ ਭਰਦੇ। ਹੁਣ ਪਿੰਡਾਂ ਦਾ ਜਿਹੜਾ ਵਿਕਾਸ ਵੀ ਰੁਕੂਗਾ। ਹੁਣ ਸਰਪੰਚ ਫਸਦੇ ਨੇ ਕਿਉਂਕਿ ਪੰਦਰਵੇਂ ਵਿੱਤ ਕਮਿਸ਼ਨ ਦੇ ਪੈਸੇ ਕੇਂਦਰ ਸਰਕਾਰ ਦੇ ਨੇ, ਉਹਨਾਂ ਨੂੰ ਇਸ ਮੱਦ ਦੇ ਵਿੱਚ ਖਰਚਣਾ ਰਿਸਕੀ ਕੰਮ ਹੈ। ਜੇ ਇਹਦਾ ਆਡਿਟ ਹੁੰਦਾ ਹੈ, ਜੇ ਇਸ ਨੂੰ ਚੈੱਕ ਕੀਤਾ ਜਾਂਦਾ ਤਾਂ ਉਹ ਸਰਪੰਚ ਫਸ ਸਕਦੇ ਨੇ। ਈਵਨ ਕਿ ਸਰਪੰਚ ਈਡੀ ਦੀ, ਸਰਪੰਚ ਵਿਜੀਲੈਂਸ, ਮਾਫ ਕਰਨਾ ਸੀਬੀਆਈ ਦੀ ਨਿਗਰਾਨੀ 'ਚ ਵੀ ਆ ਜਾਣ ਤੇ ਉਹਨਾਂ ਨੂੰ ਪੁਲਿਸ, ਮਾਫ ਕਰਨਾ ਸੀਬੀਆਈ ਚੱਕਦੀ ਫਿਰੇ, ਕੇਂਦਰ ਸਰਕਾਰ ਉਹਨਾਂ ਦੀ ਜਿਹੜੀ ਆ ਉਹ ਗੱਤਰੀ ਬਣਾਉਂਦੀ ਰਹੇ, ਜਿਹੜੀ ਕਿ ਇਸ ਤਰ੍ਹਾਂ ਦਾ ਸਿਸਟਮ ਹੋ ਸਕਦਾ ਹੈ। ਸਰਪੰਚਾਂ ਨੂੰ ਇਹ ਖਦਸ਼ਾ ਹੈ। ਸਾਬਕਾ ਮੁੱਖ ਮੰਤਰੀ ਚੰਨੀ ਇਸ ਤੇ ਦਾਅਵਾ ਕਰਦੇ ਨੇ ਕਿ ਇਸ ਤਰ੍ਹਾਂ ਨਾਲ ਹੋਊਗਾ ਹੀ ਹੋਊਗਾ। ਉਹ ਕਹਿੰਦੇ ਕਿ ਇਸ ਤਰ੍ਹਾਂ ਨਾਲ ਇਹ ਹੋਣਾ ਹੀ ਹੋਣਾ। ਖੈਰ, ਮਸਲਾ ਇਹ ਹੈ ਕਿ ਸਰਕਾਰ ਦਾ ਇਹ ਦਾਅਵਾ ਹੈ, ਜੋ ਅਫਸਰ ਮੁਤਮਿਨ ਕਰਾ ਰਹੇ ਨੇ, ਤਸੱਲੀ ਕਰਾਉਣ ਦੀ ਕੋਸ਼ਿਸ਼ ਕਰਾ ਰਹੇ ਨੇ ਕਿ ਸਰਪੰਚਾਂ ਦੀ, ਉਹ ਕਹਿੰਦੇ ਕਿ ਪੰਦਰਵੇਂ ਵਿੱਤ ਕਮਿਸ਼ਨ 'ਚ ਦੇਖੋ ਵੱਖ-ਵੱਖ ਮਦਾਂ 'ਚ ਪਾਣੀ ਆਇਆ, ਪੀਣ ਵਾਲੇ ਪਾਣੀ ਦੇ ਲਈ ਅੱਡ ਮੱਦ ਹੈ, ਸਫਾਈ ਲਈ ਅੱਡ ਹੈ, ਧਮਕਾਨੇ ਲਈ ਅੱਡ ਹੈ। ਤੁਸੀਂ ਪੀਣ ਵਾਲੇ ਪਾਣੀ ਦੇ ਲਈ ਜਿਹੜੀ ਮੱਦ ਆ ਉਹਦੇ ਵਿੱਚੋਂ ਇਹ ਪੈਸੇ ਭਰ ਦਿਓ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਸਕੂਨ ਡੋਟ ਕਾਮ ਹੋ ਕੇ ਘਰਾਂ 'ਚ ਸੌਂ ਸਕਦੇ ਹੋ, ਇਹ ਸਰਕਾਰ ਕਹਿ ਰਹੀ ਹੈ। ਹੁਣ ਇੱਥੇ ਜਿਹੜੇ ਮੁੱਦਾ ਬਣਦਾ ਹੈ, ਜਿਹੜਾ ਇਹ ਮਸਲਾ ਬਣਦਾ ਹੈ ਕਿ ਸਰਕਾਰ ਨੂੰ ਦੇਖੋ ਹਜ਼ਾਰਾਂ ਮੋਟਰਾਂ ਦੇ ਬਿੱਲ ਪੰਜਾਬ ਦੇ ਵਿੱਚ ਮਾਫ ਨੇ, ਹਜ਼ਾਰਾਂ ਹੀ ਮੋਟਰਾਂ ਦੇ ਬਿੱਲ, ਜਿਹੜੀਆਂ ਖੇਤੀਯੋਗ ਮੋਟਰਾਂ ਨੇ, ਤੇ ਬਹੁਤ ਸਾਰੇ ਉਦਯੋਗ ਘਰਾਣਿਆਂ ਨੂੰ ਬਹੁਤ ਸਾਰੀਆਂ ਸਬਸਿਡੀਆਂ ਸਰਕਾਰ ਆਲਰੇਡੀ ਦੇ ਰਹੀ ਹੈ। ਬਹੁਤ ਸਾਰੇ ਉਦਯੋਗਪਤੀ ਮੋਟੀਆਂ-ਮੋਟੀਆਂ ਸਬਸਿਡੀਆਂ ਤੇ ਸਰਕਾਰੀ ਰਿਆਇਤਾਂ ਟੈਕਸਾਂ 'ਚ, ਫਲਾਨੇ 'ਚ, ਧਮਕਾਨੇ 'ਚ ਲੈ ਰਹੀ ਹੈ। ਇੱਕ ਪਿੰਡ ਦੀ ਇੱਕ ਮੋਟਰ ਦਾ ਬਿੱਲ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਉਸ ਮੋਟਰ ਨੂੰ ਕਿਉਂ ਨਹੀਂ ਉਹਦਾ ਉੱਕਾ ਪੁੱਕਾ? ਮੰਨ ਲਓ ਵੀ ਪੰਜਾਬ ਦੇ ਵਿੱਚ ਪੰਜ ਹਜ਼ਾਰ ਮੋਟਰ ਹੈ, ਸਰਕਾਰ ਦੇਖੋ ਅੰਨੀ ਸਬਸਿਡੀ ਦੇ ਰਹੀ ਹੈ, ਬੱਸਾਂ ਦਾ ਔਰਤਾਂ ਦੇ ਲਈ ਕਿਰਾਇਆ ਮਾਫ ਹੈ, ਬੱਸਾਂ ਦਾ ਸਾਰਾ ਕੁਝ ਮਾਫ ਹੈ। ਇੱਕ ਪੀਣ ਵਾਲੇ ਪਾਣੀ ਦਾ ਬਿੱਲ ਜਿਹੜਾ ਇੱਕ ਪਿੰਡ ਦਾ, ਮੈਂ ਤਾਂ ਕਹਿੰਦਾ ਸ਼ਹਿਰਾਂ 'ਚ ਵੀ ਹੋਣਾ ਚਾਹੀਦਾ, ਪਿੰਡ ਦਾ ਕਿਉਂ, ਸ਼ਹਿਰਾਂ ਦੇ ਵਿੱਚ ਵੀ ਘੱਟੋ ਘੱਟ ਪੀਣ ਵਾਲਾ ਪਾਣੀ ਸਾਫ਼ ਤੇ ਮੁਫਤ ਕਿਉਂ ਨਹੀਂ ਦਿੱਤਾ ਜਾ ਸਕਦਾ? ਅਸੀਂ ਬੱਸਾਂ ਦੇ ਝੂਟੇ ਮੁਫਤ ਦੇ ਰਹੇ ਹਾਂ, ਅਨਨੈਸੈਸਰੀ ਹੈ, ਲੋਕ ਬਹੁਤ ਇੱਥੇ ਇਤਰਾਜ਼ ਵੀ ਕਰਦੇ ਆ। ਬਿਜਲੀ ਅਸੀਂ ਮੁਫਤ ਦੇ ਰਹੇ ਹਾਂ, ਲੋਕ ਅੰਨੀ ਬਾਲ ਕੇ ਫੂਕ ਰਹੇ ਆ, ਲੋਕਾਂ ਨੇ ਤਿੰਨ ਤਿੰਨ ਮੀਟਰ ਵੀ ਲਵਾ ਲਏ ਕਈਆਂ ਨੇ। ਤੇ ਇਸ ਘੜੀ ਦੇ ਵਿੱਚ ਜਦੋਂ ਪੀਣ ਵਾਲੇ ਪਾਣੀ ਦੀ ਗੱਲ ਹੋਵੇ, ਸਾਫ਼ ਸੁਥਰੇ ਪਾਣੀ ਦੇਣ ਦੀ ਗੱਲ ਹੋਵੇ, ਸਰਕਾਰ ਪੰਜ ਸੱਤ ਹਜ਼ਾਰ ਮੋਟਰਾਂ ਦੇ ਬਿੱਲ ਕਿਉਂ ਨਹੀਂ ਮਾਫ ਕਰ ਸਕਦੀ? ਇਹ ਇੱਕ ਜਿਹੜਾ ਮਸਲਾ ਉਹ ਹੈ, ਇੱਕ ਸਵਾਲ ਹੈ ਜਿਹੜਾ ਉਹ ਖੜਾ ਹੈ ਕਿ ਸਰਕਾਰ ਇੱਦਾਂ ਕਿਉਂ ਨਹੀਂ ਕਰ ਸਕਦੀ। ਹੁਣ ਸਰਕਾਰ ਇਸ 'ਚ ਫਸ ਚੁੱਕੀ ਹੈ, ਸਰਪੰਚ ਨਾਲ ਲੱਗਦੇ ਸਰਪੰਚ ਵੀ ਫਸਾ ਲਏ। ਦੇਖੋ ਕੇਂਦਰ ਸਰਕਾਰ ਦਾ ਨੇ ਕੋਈ ਮੌਕਾ ਨਹੀਂ ਛੱਡਣਾ। ਜਦੋਂ ਉਹਦੇ ਹੱਥ ਲੱਗ ਗਿਆ, ਉਹ ਇੱਕ ਵਾਰ ਤਾਂ ਫਿਰ ਹਿਲਜੁਲ ਕਰਨਗੇ, ਭਾਵੇਂ ਭਾਵੇਂ ਬਰੀ ਹੋ ਕੇ ਕੋਈ ਕਿਉਂ ਨਾ ਵਾਪਸ ਆ ਜਾਵੇ, ਇੱਕ ਅਲੱਗਾ ਗੱਲ ਹੈ। ਪਰ ਸਰਕਾਰ ਸਰਪੰਚਾਂ ਨੂੰ ਫਸਾ ਸਕਦੀ ਹੈ। ਸਰਕਾਰ ਨੂੰ ਇਹ 'ਤੇ ਗੌਰ ਕਰਨ ਦੀ ਲੋੜ ਹੈ। ਕਿੱਡੀ ਕੁ ਗੱਲ ਹੈ, ਤੁਸੀਂ ਬਿੱਲ ਮਾਫ ਕਰ ਦਿਓ। ਬਿੱਲ ਮਾਫ ਕਰਨ ਦੇ ਨਾਲ ਕੋਈ ਬਹੁਤਾ, ਜਿੱਥੇ ਇੰਨੇ ਹਜ਼ਾਰਾਂ ਕਰੋੜ ਦੀ ਸਬਸਿਡੀ ਆਲਰੇਡੀ ਜਾ ਰਹੀ ਹੈ, ਜੇ ਪੀਣ ਵਾਲੇ ਪਾਣੀ ਤੇ ਦੇ ਦੋਗੇ, ਮੈਂ ਕਹਿੰਦਾ ਕਿ ਤਿੰਨ ਸੌ ਦੀ ਯੂਨਿਟ ਦੀ ਬਜਾਏ ਤੁਸੀਂ ਦੋ ਸੌ ਯੂਨਿਟ ਮਾਫ ਕਰ ਦਿਓ, ਪਰ ਲੋਕਾਂ ਨੂੰ ਪੀਣ ਵਾਲਾ ਪਾਣੀ ਤਾਂ ਘੱਟੋ ਘੱਟ ਮੁਫਤ ਜਿਹੜਾ ਉਹ ਦੇ ਦਿਓ। ਜਿਹੜੀ ਮੁੱਢਲੀ ਚੀਜ਼ ਹੈ, ਜਿਹੜੀ ਮੁੱਢਲੀ ਜ਼ਰੂਰਤ ਹੈ ਇਨਸਾਨ ਦੀ, ਉਹ ਤਾਂ ਘੱਟੋ ਘੱਟ ਤੁਸੀਂ ਕਰੋ। ਇਸ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸਰਪੰਚ ਸੁਚੇਤ ਹੋ ਕੇ ਪੈਸੇ ਭਰਨ, ਕਿਉਂਕਿ ਸਰਪੰਚ, ਬੇਸ਼ੱਕ ਸਰਕਾਰ ਤਸੱਲੀ ਕਰਾ ਰਹੀ ਹੈ, ਬੇਸ਼ੱਕ ਸਰਕਾਰ, ਦੇਖੋ ਸਰਕਾਰ ਕਹਿ ਰਹੀ ਹੈ ਤਾਂ ਉਹਨੇ ਕੋਈ ਇੱਧਰ ਉੱਧਰੋਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਨਹੀਂ ਹੋ ਸਕਦਾ, ਪਰ ਫਿਰ ਵੀ ਧਿਆਨ ਦੇ ਨਾਲ ਚੱਲਣ ਦੀ ਲੋੜ ਹੈ। ਸਰਕਾਰ ਇਸ ਮਾਮਲੇ ਦੇ ਵਿੱਚ ਹੁਣ ਬੈਕਫੁੱਟ ਤੇ ਜਾਂਦੀ ਹੈ ਜਾਂ ਅੱਗੇ ਵੱਧਦੀ ਹੈ, ਵੇਖਣ ਵਾਲੀ ਗੱਲ ਹੋਗੀ, ਪਰ ਇੱਕ ਵਾਰ ਸੰਘੀ ਤੇ ਗੂਠਾ ਜ਼ਰੂਰ ਸਰਪੰਚਾਂ ਦੀ ਤੇ ਰੱਖ ਦਿੱਤਾ ਗਿਆ।